ਜੀ ਦੋਸਤੋ, ਕੀ ਹਾਲ ਚਾਲ ਆ? ਤੇ welcome ਆ ਜੀ ਤੁਹਾਡਾ ਇੱਕ ਫੇਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਲੌਗ ਕੀਤਾ ਜੀ ਆਪਾਂ ਦਸ ਵਜੇ ਸ਼ੁਰੂ। ਅੱਜ ਲੇਟ ਹੋ ਗਏ ਸੀ, ਵਾਲਾਂ ਨੂੰ ਡਾਈ ਡੂਈ ਲਵਾਉਣ ਜਾ ਵੜੇ ਸੀ, ਵਾਲਾਂ ਦੀ ਥੋੜੀ ਜਿਹੀ ਸੈਟਿੰਗ ਕਰਵਾਉਣੀ ਸੀਗੀ। ਤੇ ਅੱਜ ਆਪਣੀ ਹੈਗੀ ਆ ਜੀ ਆਪਣੇ ਲਈ ਬਹੁਤ ਹੀ ਸ਼ੁਭ ਦਿਨ ਆ। ਚੈਨਲ ਵਾਲਿਆਂ ਨੇ ਬੁਲਾਇਆ ਆਪਾਂ ਨੂੰ ਕਿਸੇ ਨੇ, ਅੱਜ ਇੰਟਰਵਿਊ ਹੋਣੀ ਆ। ਤੇ ਦੱਸਦੇ ਆ ਤੁਹਾਨੂੰ ਕਿਹੜਾ ਚੈਨਲ ਆ, ਉਹ ਵੀ ਜਾ ਕੇ ਦੱਸਾਂਗੇ ਜੀ। ਤੇ ਅੱਜ ਸਾਰਾ ਜਿਹੜਾ ਅੱਜ ਦਾ ਵਲੌਗ ਹੋਊਗਾ ਉਹ ਇੰਟਰਵਿਊ ਦਾ ਹੀ ਹੋਣਾ, ਵੀ ਕਿਵੇਂ ਆਪਾਂ ਤਿਆਰ ਹੁੰਨੇ ਆ ਤੇ ਕਿੱਦਾਂ ਕਿੱਦਾਂ ਪ੍ਰੋਸੈਸ ਚੱਲਦਾ, ਅੱਜ ਸਾਰਾ ਦਿਖਾਵਾਂਗੇ ਤੁਹਾਨੂੰ ਅੱਜ ਦੇ ਬਲੌਗ ਵਿੱਚ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਬਈ ਅੱਜ ਥੋੜਾ ਜਿਹਾ ਨਰਵਸ ਆ ਕਿਉਂਕਿ ਪਹਿਲੀ ਇੰਟਰਵਿਊ ਆ। ਕੈਮਰੇ ਦੇ ਸਾਹਮਣੇ ਤਾਂ ਆਪਾਂ ਹਰ ਵਕਤ ਚੌਵੀ ਘੰਟੇ ਰਹਿੰਦੇ ਆ, ਪਰ ਜਦੋਂ ਕਿਸੇ ਸਪੈਸ਼ਲ ਕੈਮਰੇ ਦੇ ਸਾਹਮਣੇ ਜੇ ਜਾਣਾ ਹੋਵੇ ਜਾਂ ਕੋਈ ਪਹਿਲਾ ਕੰਮ ਕਰਨਾ ਹੋਵੇ ਨਾ, ਉਦੋਂ ਬੰਦਾ ਥੋੜਾ ਜਿਹਾ ਨਰਵਸ ਹੋ ਜਾਂਦਾ। ਕੋਈ ਗੱਲ ਨਹੀਂ, ਪ੍ਰਮਾਤਮਾ ਦੀ ਕਿਰਪਾ ਰਹੂਗੀ, ਇੰਟਰਵਿਊ ਵਧੀਆ ਜਾਊਗੀ। ਨਾ ਦਿਨ ਥੋੜਾ ਜਿਹਾ ਵੱਖਰਾ ਜਿਹਾ, ਨਾ ਤਾਂ ਪੂਰੀ ਧੁੱਪ ਹੀ ਨਿਕਲੀ ਆ ਤੇ ਧੁੰਦ ਜੀ ਤੇ ਜਾਣੀ ਕਿ ਠੰਡਾ ਜਿਹਾ ਜਿਵੇਂ ਸਿਆਲ ਜਿਹਾ ਹੋ ਗਿਆ ਹੁੰਦਾ, ਇਸ ਤਰ੍ਹਾਂ ਦਾ ਅੱਜ ਦਿਨ ਬਣ ਗਿਆ। ਤੇ ਦੇਖਦੇ ਆ ਵੀ ਅੱਗੇ ਧੁੱਪ ਨਿਕਲਦੀ ਆ ਕਿ ਨਹੀਂ, ਪਰ ਸੂਰਜ ਦੇਵਤਾ ਨੇ ਹੁਣ ਗਾਇਬ ਹੋ ਜਾਣਾ ਬਈ, ਧੁੰਦਾਂ ਧਾਂਦਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਤੇ ਛੁੱਟੀ ਤੇ ਜਾਣਗੇ ਹੁਣ ਸੂਰਜ ਦੇਵਤਾ ਜੀ ਕੁਝ ਸਮੇਂ ਲਈ। ਚਲੋ ਕੋਈ ਗੱਲ ਨਹੀਂ ਬਈ, ਸੂਰਜ ਦੇਵਤਾ ਦਾ ਵੀ ਆਰਾਮ ਕਰਨ ਦਾ ਫਰਜ਼ ਬਣਦਾ। ਲਓ ਜੀ ਬਾਈ, ਮੈਂ ਤੇ ਮਨਪ੍ਰੀਤ ਇਸ ਟਾਈਮ ਬੈਠੇ ਆ ਛੱਤ ਦੇ ਉੱਤੇ, ਧੁੱਪ ਸੇਕੀ ਜਾਂਦੇ ਆ। ਵਾਲਾਂ ਨੂੰ ਡਾਈ ਲੱਗੀ ਆ, ਮੈਂ ਕਿਹਾ ਜਲਦੀ ਸੁੱਕ ਜੂਗੀ, ਥੋੜਾ ਜਿਹਾ ਧੁੱਪੇ ਬਹਿੰਦੇ ਆ। ਥੱਲੇ ਧੁੱਪ ਹੈ ਨਹੀਂਗੀ, ਉੱਤੇ ਧੁੱਪ ਵਧੀਆ ਲੱਗਦੀ ਆ। ਪਿੱਛੇ ਤੁਸੀਂ ਚਵਾਰਾ ਦੇਖ ਸਕਦੇ ਆ ਤੇ ਇੱਥੇ ਨਾ ਹਵਾ ਹੁਵਾ ਘੱਟ ਲੱਗਦੀ ਕਿਉਂਕਿ ਬਈ ਉੱਤੇ ਚਾਰ ਦੀਵਾਰੀ ਆ ਸਾਰੇ ਚਾਰੇ ਪਾਸੇ, ਤੇ ਇੱਧਰਲੇ ਪਾਸੇ ਵੀ ਤੇ ਇੱਧਰ ਵੀ, ਸਾਰੇ ਪਾਸੇ ਚਾਰ ਦੀਵਾਰੀ ਹੋਣ ਕਰਕੇ ਹਵਾ ਬਹੁਤ ਘੱਟ ਲੱਗਦੀ ਆ। ਤੇ ਇੱਥੇ ਥੋੜਾ ਜਿਹਾ ਨਿੱਘ ਜਿਹਾ ਮਹਿਸੂਸ ਹੁੰਦਾ, ਨਾਲ ਜਿਹੜੀ ਡਾਈ ਲੱਗੀ ਆ ਛੇਤੀ ਸੁੱਕ ਜੂਗੀ। ਤੇ ਫਿਰ ਖਾਂਦੇ ਆ ਰੋਟੀ ਪਾਣੀ ਜੀ, ਹੁੰਨੇ ਆ ਤਿਆਰ, ਚੱਲਦੇ ਆ, ਕਰਦੇ ਆ ਇੰਟਰਵਿਊ। ਨਹੀਂ, ਹੱਸਣ ਨੂੰ ਕੀ ਸੀ ਹੁਣ? ਕੋਈ ਖਾਸ ਗੱਲ ਤਾਂ ਹੈ ਨਹੀਂ ਹੱਸਣ ਵਾਲੀ।
ਤੂੰ ਕਿਆ ਕਹੋ?
ਕੀ?
ਕਹੋ ਜੀ, ਕੀ ਕਹਿੰਦਾ ਸੀ ਤੂੰ?
ਕਿਹੜੀ ਕੋ? ਕੋ ਕੀ ਹੁੰਦੀ ਹੈ?
ਚਲੋ ਖੜੀ ਬਾਈ ਖੜੀ।
ਨਹਾ ਨੂਹ ਕੇ ਹੋ ਗਏ ਜੀ ਫਰੈਸ਼, ਗੱਲਬਾਤ ਬਣ ਗਈ ਹੈ ਪੂਰੀ, ਵਧੀਆ ਬਣ ਗਏ ਹੁਣ ਇੰਟਰਵਿਊ ਦੇਣ ਵਾਲੇ, ਟੌਰ ਜੀ ਬਣ ਗਈ ਇਹਨੇ ਨਾਲ। ਤੇ ਮਨਪ੍ਰੀਤ ਨੇ ਰੋਟੀ ਤਿਆਰ ਕਰ ਲਈ ਸੀ ਤੇ ਹੁਣ ਰੋਟੀ ਖਾਣ ਲੱਗੇ ਆ ਜੀ। ਤੇ ਛੋਲਿਆਂ ਦੀ ਦਾਲ ਤੇ ਮਿੱਸੀਆਂ ਰੋਟੀਆਂ। ਤੇ ਆਓ ਛਕ ਗਏ ਜੀ ਸਾਰੇ, ਕਰੀਏ ਉਸ ਪਰਮਾਤਮਾ ਦਾ ਸ਼ੁਕਰਾਨਾ। ਲਓ ਜੀ, ਢਾਈ ਵੱਜ ਗਏ ਆ ਤੇ ਨਹਾ ਧੋ ਕੇ ਆਪਾਂ ਕੱਪੜੇ ਪਾ ਲਏ ਆ, ਬੰਨ੍ਹਦੇ ਆ ਹੁਣ ਪੱਗ ਤੇ ਹੁੰਨੇ ਆ ਰਵਾਨਾ। ਲਓ ਜੀ ਭਾਈ, ਪੱਗ ਬੰਨ੍ਹ ਕੇ ਆਪਾਂ ਹੋ ਗਏ ਆ ਤਿਆਰ। ਤੇ ਦੱਸਿਓ ਕਮੈਂਟ ਕਰਕੇ ਵੀ ਸੈੱਟ ਵੱਜੀ, ਓਕੇ ਵੱਜੀ ਪੱਗ ਜਾਵਾ, ਘੈਂਟ ਗੱਲਬਾਤ ਆ।
ਹੁਣ ਚਾਹ ਪੀ ਕੇ ਤੇ ਮਿਲਦੇ ਆ ਜਟਾਣਾ ਸਾਹਿਬ ਨੂੰ, ਕਰਦੇ ਆ ਗੱਲਾਂ ਬਾਤਾਂ। ਦੱਸਿਓ ਬਈ ਕਿੱਦਾਂ ਦੀ ਲੱਗੀ ਆਹ ਲੁੱਕ, ਕਰਿਓ ਕਮੈਂਟ ਜਮਾ। ਲਓ ਜੀ ਬਈ ਦੋਸਤੋ, ਇੰਟਰਵਿਊ ਕਰਕੇ ਆ ਗਏ ਆਪਾਂ ਵਾਪਸ। ਉੱਥੇ ਕੈਮਰਾ ਇਸ ਕਰਕੇ ਨਹੀਂ ਚਲਾਇਆ ਵੀ ਜੇ ਉੱਥੋਂ ਦੀਆਂ ਗੱਲਾਂ ਪਹਿਲਾਂ ਹੀ ਵਾਇਰਲ ਹੋ ਜਾਂਦੀਆਂ ਤਾਂ ਫਿਰ ਇੰਟਰਵਿਊ ਦਾ ਸਵਾਦ ਨਹੀਂ ਰਹਿਣਾ ਸੀ, ਤਾਂ ਕਰਕੇ ਉੱਥੇ ਕੈਮਰਾ ਬੰਦ ਰਿਹਾ। ਉਹ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਦੋ ਦਿਨਾਂ ਤੱਕ ਪੇਸ਼ ਕਰਦੇ ਆ। ਵਧੀਆ ਇੰਟਰਵਿਊ ਗਈ, ਵਧੀਆ ਗੱਲਾਂ ਬਾਤਾਂ ਕੀਤੀਆਂ ਜੀ। ਆਪਣੀ ਜ਼ਿੰਦਗੀ ਦਾ ਜਿਹੜਾ ਸੱਚ ਸੀ ਉਹ ਤੁਹਾਡੀ ਕਚਹਿਰੀ ਦੇ ਵਿੱਚ ਰੱਖਿਆ। ਸੁਣਿਓ, ਇਨਸਾਨ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ ਬਈ। ਜ਼ਿੰਦਗੀ ਦੇ ਵਿੱਚ ਕਾਫੀ ਉਤਰਾਅ ਚੜਾਅ ਆਉਂਦੇ ਰਹਿੰਦੇ ਆ, ਪਰ ਅਨਾਦੇ ਇਰਾਦੇ ਅਨੇਕ ਹੋਣੇ ਚਾਹੀਦੇ। ਬੰਦੇ ਨੂੰ ਠਾਣ ਲੈਣਾ ਚਾਹੀਦਾ ਵੀ ਜ਼ਿੰਦਗੀ 'ਚ ਆਹ ਮਕਾਮ ਹਾਸਲ ਕਰਨਾ, ਤੇ ਮੰਜ਼ਿਲ ਤੁਹਾਡੇ ਪੈਰਾਂ ਦੇ ਵਿੱਚ ਆ ਜਾਂਦੀ ਆ। ਕਰਿਓ ਸਪੋਰਟ ਜੀ ਦੱਬ ਕੇ Raju faridkotiya ਪੇਜ ਨੂੰ ਤੇ ਸਿਮਰਨ ਜਟਾਣਾ ਪੇਜ ਨੂੰ ਦੱਬ ਕੇ ਕਰਿਓ ਸਪੋਰਟ। ਧੰਨਵਾਦ ਜੀ। ਲੋ ਜੀ ਬਾਈ, ਇੰਟਰਵਿਊ ਤੋਂ ਬਾਅਦ ਕੋਈ ਰਿਸ਼ਤੇਦਾਰੀ 'ਚ ਅਰਜੈਂਟ ਕੰਮ ਆ ਗਿਆ ਸੀਗਾ ਤੇ ਇਸ ਟਾਈਮ ਆਪਾਂ ਉੱਥੋਂ ਜਾ ਕੇ ਵਾਪਸ ਆ ਰਹੇ ਆ ਤੇ ਪਿੰਡ ਦੇ ਬਿਲਕੁਲ ਨੇੜੇ ਆ ਜੀ, ਇੱਥੋਂ ਪਿੰਡ ਤਿੰਨ ਕੁ ਕਿਲੋਮੀਟਰ ਆ। ਤੇ ਕਰਦੇ ਆ ਪਿੰਡ ਪਹੁੰਚ ਕੇ ਗੱਲਬਾਤ, ਕਰਦੇ ਆ ਬਲੌਗ ਦੀ ਸਮਾਪਤੀ। ਬਣੇ ਰਹੋ ਬਲੌਗ ਦੇ ਐਂਡ ਤੱਕ।